ਤੁਸੀਂ ਤੇ ਸਿੱਧੀਆਂ ਤਸਵੀਰਾਂ ਤੁਸੀਂ ਅੰਮ੍ਰਿਤਸਰ ਤੋਂ ਵੇਖ ਰਹੇ ਹੋ। ਗੁਰੂ ਕੀ ਨਗਰੀ ਦੇ ਵਿੱਚ ਤੇਜ਼ ਤੂਫਾਨ ਤੇ ਕਾਲੀ ਘਟਾ ਛਾਈ ਹੋਈ ਹੈ ਤੇ ਇਉਂ ਲੱਗ ਰਿਹਾ ਕਿ ਦਿਨ ਨਹੀਂ ਸਗੋਂ ਰਾਤ ਹੈ। ਹਾਲਾਂਕਿ ਘੁੱਪ ਹਨੇਰਾ ਛਾਇਆ ਹੋਇਆ ਨਜ਼ਰ ਆ ਰਿਹਾ। ਦਿਨ ਦੇ ਵਿੱਚ ਹੀ ਜਿਹੜੀ ਹੈ ਕਾਲੀ ਘਟਾ ਛਾ ਗਈ ਹੈ ਤੇ ਤੇਜ਼ ਝੱਖੜ ਚੱਲ ਰਿਹਾ, ਚਾਰੇ ਪਾਸੇ ਤੇਜ਼ ਹਨੇਰੀ ਨਜ਼ਰ ਆ ਰਹੀ ਹੈ ਤੇ ਵਾਹਨਾਂ ਦੀਆਂ ਦਿਨ ਦੇ ਵਿੱਚ ਹੀ ਲਾਈਟਾਂ ਬਲ ਗਈਆਂ ਨੇ। ਹਾਲਾਂਕਿ ਇਹ ਗੁਰੂ ਕੀ ਨਗਰੀ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਤੇ ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲ ਹੈ, ਉਸ ਨੂੰ ਵੀ ਤੁਸੀਂ ਸਾਂਝਾ ਕਰੋ, ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰੋ ਤਾਂ ਕਿ ਅਸੀਂ ਤੁਹਾਡੇ ਇਲਾਕੇ ਦਾ ਹਾਲ ਵੀ ਦਰਸ਼ਕਾਂ ਤੱਕ, ਲੋਕਾਂ ਤੱਕ ਪਹੁੰਚਾ ਸਕੀਏ। ਤੇ ਗੁਰੂ ਕੀ ਨਗਰੀ ਦੀਆਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ, ਸਿੱਧੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤੇਜ਼ ਝੱਖੜ ਚੱਲ ਰਿਹਾ, ਚਾਰੇ ਪਾਸੇ ਜਿਹੜਾ ਹੈ ਘੁੱਪ ਹਨੇਰਾ ਛਾਇਆ ਹੋਇਆ ਨਜ਼ਰ ਆ ਰਿਹਾ ਤੇ ਆਸਮਾਨ ਦੇ ਵਿੱਚ ਇਉਂ ਲੱਗ ਰਿਹਾ ਕਿ ਜਿਸ ਤਰ੍ਹਾਂ ਹੁਣ ਕੁਝ ਕੁ ਸਮੇਂ ਦੇ ਵਿੱਚ ਜਿਹੜੀ ਬਿਜਲੀ ਹੈ ਉਹ ਕੜਕੇਗੀ ਤੇ ਚਾਰੇ ਪਾਸੇ ਜਿਹੜਾ ਘੁੱਪ ਹਨੇਰਾ, ਉਸ ਦੇ ਕਰਕੇ ਜਿਹੜੇ ਵਾਹਨ ਸੜਕਾਂ ਦੇ ਉੱਤੇ ਚੱਲ ਰਹੇ ਨੇ ਉਹਨਾਂ ਦੀਆਂ ਲਾਈਟਾਂ ਜਿਹੜੀਆਂ ਜਗ ਗਈਆਂ ਨੇ। ਹਾਲਾਂਕਿ ਦਿਨ ਦੀਆਂ ਤਸਵੀਰਾਂ ਨੇ ਇਹ ਤੇ ਦਿਨ ਦੇ ਵਿੱਚ ਹੀ ਜਿਹੜਾ ਘੁੱਪ ਹਨੇਰਾ ਨਜ਼ਰ ਆ ਰਿਹਾ, ਚਾਰੇ ਪਾਸੇ ਜੇ ਨਜ਼ਰ ਆ ਰਿਹਾ ਤਾਂ ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ, ਚਾਰੇ ਪਾਸੇ ਸਿਰਫ ਕਾਲੀ ਘਟਾ ਛਾਈ ਹੋਈ ਆ। ਆਸਮਾਨ ਦੇ ਵੱਲ ਜੇ ਤੱਕਦੇ ਆ ਤਾਂ ਇਉਂ ਲੱਗਦਾ ਕਿ ਕੋਈ ਕਾਲੀ ਚੱਦਰ ਆਸਮਾਨ ਦੇ ਵਿੱਚ ਜਿਹੜੀ ਹੈ ਵਿਛੀ ਹੋਈ ਹੈ, ਜਿਸ ਨੂੰ ਵੇਖ ਕੇ ਲੱਗਦਾ ਕਿ ਚਾਰੇ ਪਾਸੇ ਜਿਹੜਾ ਘੁੱਪ ਹਨੇਰਾ ਪੂਰੀ ਤਰ੍ਹਾਂ ਦੇ ਨਾਲ ਛਾਇਆ ਹੋਇਆ ਨਜ਼ਰ ਆ ਰਿਹਾ। ਤੁਸੀਂ ਸਿੱਧੀਆਂ ਤਸਵੀਰਾਂ।